ਅੱਜ ਦਾ ਇਹ ਲੋਹੜੀ ਧੀਆਂ ਦੀ ਪ੍ਰੋਗਰਾਮ ਸਾਡੇ ਬਹੁਤ ਹੀ ਪਿਆਰੇ ਵੀਰ ਸਤਿਕਾਰਯੋਗ ਮਰਹੂਮ ਮਾਸਟਰ ਦਰਸ਼ਨ ਲਾਲ (ਰਿੰਕੂ) ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ, ਜੋ ਬਹੁਤ ਉਚੇਚੇ ਤੌਰ ਤੇ ਸੰਸਥਾ ਦੇ ਮੈਂਬਰ ਵੀ ਸੀ ਔਰ ਬਖੂਬੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਇਆ ਉਹਨਾਂ ਨੇ। ਉਸ ਦੀ ਮਿਸਾਲ ਬਸ ਇਹੀ ਹੈ ਕਿ ਅੱਜ ਉਹਨਾਂ ਦੇ ਇੰਤਕਾਲ ਕਰ ਜਾਣ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਅੱਜ ਇਸ ਮੌਕੇ ਤੇ ਯਾਦ ਕਰਨਾ ਜ਼ਰੂਰੀ ਸਮਝਦੇ ਹਾਂ, ਕਿਉਂਕਿ ਜੋ ਲੋਕ ਆਪਣੇ ਮਿੱਟੀ, ਆਪਣੇ ਲੋਕਾਂ, ਮਾਨਵਤਾ ਦੇ ਲਈ ਕੁਝ ਕਰਦੇ ਨੇ, ਉਹਨਾਂ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੈ ਤੇ ਹੋਇਆ ਵੀ ਕਰਦਾ ਹੈ। ਸੋ ਅੱਜ ਦਾ ਅਸੀਂ ਪ੍ਰੋਗਰਾਮ ਹੈ ਜਿਹੜਾ ਇਹ ਮਾਸਟਰ ਦਰਸ਼ਨ ਲਾਲ (ਰਿੰਕੂ) ਜੀ ਨੂੰ ਡੈਡੀਕੇਟ ਕਰਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਸਾਰੇ ਘਰਾਂ ਦੇ ਵਿੱਚੋਂ ਇਕੱਲੇ ਇਕੱਲੇ ਨਿਕਲੇ ਆ ਤੇ ਅੱਜ ਇੱਕ ਇਕੱਠ ਦੇ ਰੂਪ ਦੇ ਵਿੱਚ ਇੱਥੇ ਇਕੱਤਰ ਹੋਏ। ਇਸੇ ਤਰ੍ਹਾਂ ਚੱਲਦੇ ਚੱਲਦੇ ਪਤਾ ਹੀ ਨਹੀਂ ਲੱਗਿਆ ਕਈ ਸਾਲ ਗੁਜ਼ਰ ਗਏ ਆ ਸੰਸਥਾ ਨੂੰ, ਤੇ ਦਿਨ ਬ ਦਿਨ ਤਰੱਕੀ ਦੀ ਰਾਹ ਤੇ ਜਿਹੜਾ ਮੇਰੇ ਭਰਾਵਾਂ ਨੇ ਸਫ਼ਰ ਜ਼ਿੰਦਗੀ ਫਾਊਂਡੇਸ਼ਨ ਦੇ ਜਿੰਨੇ ਮੈਂਬਰ ਸਹਿਬਾਨ ਸਾਰਿਆਂ ਨੇ ਸੁਪਨਾ ਲਿਆ ਸੀ, ਉਹ ਸੁਪਨਾ ਪੂਰਾ ਵੀ ਹੋ ਰਿਹਾ ਔਰ ਅੱਗੇ ਵੀ ਜਾ ਰਿਹਾ। ਸੰਸਥਾ ਦੇ ਵਿੱਚ ਸਫ਼ਰ ਜ਼ਿੰਦਗੀ ਫਾਊਂਡੇਸ਼ਨ ਵੱਲੋਂ ਲੋਹੜੀ ਧੀਆਂ ਦੀ ਪ੍ਰੋਗਰਾਮ ਜੋ ਆਪ ਸਭ ਸ਼ਿਰਕਤ ਕਰਦੇ ਹੋ, ਗਰੀਨ ਬਰਥਡੇ ਮੁਹਿੰਮ ਹੈ ਜਿਹੜੀ ਪਿੰਡ ਦੇ ਵਿੱਚ ਦਰਖਤ ਲਾਉਣ ਦੀ, ਪਿੰਡ ਨੂੰ ਹਰਿਆ ਭਰਿਆ ਸੁਚੱਜਾ ਤੇ ਵਾਤਾਵਰਨ ਸਹੀ ਰੱਖਣ ਵਾਸਤੇ ਇੱਕ ਸੰਸਥਾ ਵੱਲੋਂ ਸਫ਼ਰ ਜ਼ਿੰਦਗੀ ਫਾਊਂਡੇਸ਼ਨ ਵੱਲੋਂ ਲਾਇਬ੍ਰੇਰੀ ਜੋ ਸਾਡਾ ਵੀਰ ਲਖਵਿੰਦਰ ਇਸ ਟਾਈਮ ਰਨ ਕਰ ਰਿਹਾ ਉਸ ਚੀਜ਼ ਨੂੰ, ਅੱਗੇ ਵੀ ਸੰਸਥਾ ਵੱਲੋਂ ਹੁਣ ਇੱਕ ਦੋ ਕੁ ਪਲਾਨਿੰਗ ਹੈ ਨਹੀਂ ਕਿ ਇੱਕ ਪਿੰਡ ਦੇ ਵਿੱਚ ਜਿੰਮ ਤੇ ਜਿੰਮ ਦੇ ਨਾਲ ਨਾਲ ਇੱਕ ਲਾਇਬ੍ਰੇਰੀ ਹੋਰ ਵੱਡੇ ਪੱਧਰ ਤੇ ਖੋਲ੍ਹੀ ਜਾਵੇ। ਮੈਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਮੈਂ ਬਸ ਸਾਰੇ ਪਿੰਡ ਵਾਸੀਆਂ ਦਾ, ਸਮੂਹ ਨਗਰ ਪੰਚਾਇਤ ਦਾ, ਸੰਸਥਾ ਨਾਲ ਜਿੰਨੇ ਜੁੜੇ ਸਾਡੇ ਭੈਣ ਭਰਾ, ਬੱਚੇ, ਵੀਰ, ਬਜ਼ੁਰਗ ਤੇ ਐਨ ਆਰ ਆਈ ਭਰਾ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੈਠੇ ਹੋਏ ਆਪਣੇ ਕਾਰਜ ਕਰਦੇ ਹੋਏ ਆਪਣੀ ਮਿੱਟੀ ਦਾ, ਆਪਣੇ ਪਿੰਡ ਦਾ ਜਿਨ੍ਹਾਂ ਨੂੰ ਮੁਹੱਬਤ ਹੈ ਔਰ ਉਚੇਚੇ ਤੌਰ ਤੇ ਯੋਗਦਾਨ ਕੋਈ ਪੈਸੇ ਦੇ ਰੂਪ 'ਚ, ਕੋਈ ਸੇਵਾ ਦੇ ਰੂਪ ਦੇ ਵਿੱਚ ਫਿਜ਼ੀਕਲੀ ਰਹਿ ਕੇ ਸਾਡੇ ਨਾਲ ਕਰ ਰਿਹਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਤੋਂ ਸ਼ੁਕਰੀਆ ਜੀ।